ਵੀਰੋ, ਆਪਾਂ ਕੱਲ੍ਹ ਤੋਂ ਲੱਗੇ ਆਂਗੇ ਸਾਈਲੇਜ ਪਾਉਣ ਤੇ ਕੱਲ੍ਹ ਆਪਾਂ ਮਤਲਬ ਅੱਧਾ ਕੁ ਟੋਆ ਸੀ ਜਿਹੜਾ ਭਰ ਲਿਆ। ਤੇ ਵੀਰੋ, ਆ ਗਈ ਇੱਕ ਟਰੈਲੀ ਹੋਰ ਤੇ ਟਰੈਕਟਰ ਦਿਖਾਈਏ ਆਪਾਂ ਤੁਹਾਨੂੰ ਥੋੜ੍ਹਾ ਜਿਹਾ। ਇਹ 4x4 ਆਗਾ, ਜੌਂਡੀਅਰ ਟਰੈਕਟਰ ਆਗਾ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਭਰਾਵੋ, ਅੱਜ ਦਾ ਆਪਾਂ ਬਲੌਗ ਕਰਦੇ ਹਾਂ ਸ਼ੁਰੂ। ਤੇ ਵੀਰੋ, ਆਪਾਂ ਕੱਲ੍ਹ ਤੋਂ ਲੱਗੇ ਆਂਗੇ ਸਾਈਲੇਜ ਪਾਉਣ ਤੇ ਕੱਲ੍ਹ ਆਪਾਂ ਮਤਲਬ ਅੱਧਾ ਕੁ ਟੋਆ ਸੀ ਜਿਹੜਾ ਭਰ ਲਿਆ ਤੇ ਅੱਜ ਤਕਰੀਬਨ ਕੰਪਲੀਟ ਹੋ ਜਾਊਗਾ। ਤੇ ਇਹ ਟੋਏ ਦੇ ਵਿੱਚ ਵੀਰੋ 6 ਤੋਂ 7 ਕਿੱਲਿਆਂ ਦਾ ਜਿਹੜਾ ਸਾਈਲੇਜ ਹੈਗਾ ਉਹ ਪੈ ਜਾਂਦਾ ਹੈਗਾ। ਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆਗੇ ਨਾਲ ਨਾਲ ਜਿਹੜਾ ਸਾਈਲੇਜ ਹੈਗਾ ਵੀ ਕਿੰਨਾ ਕੁ ਆਪਾਂ ਨੇ ਪਾ ਲਿਆ। ਤੇ ਇਸ ਵਾਰ ਵੀਰੋ ਥੋੜ੍ਹਾ ਜਿਹਾ ਆਪਾਂ ਨੇ ਡਰਾਈ ਮੈਟਰ ਤੇ ਸਟਾਰਚ ਦੇ ਉੱਤੇ ਕੰਮ ਕੀਤਾ ਹੈਗਾ। ਪਿਛਲੀ ਵਾਰੀ ਥੋੜ੍ਹੀ ਮਤਲਬ ਦਿੱਕਤ ਆਈ ਹੈਗੀ, ਕਿਸੇ ਟੋਏ ਦੇ ਵਿੱਚ ਡਰਾਈ ਮੈਟਰ ਦਾ ਘੱਟ ਸੀਗਾ ਤੇ ਕਿਸੇ ਦੇ ਵਿੱਚ ਸਟਾਰਚ ਲੈਵਲ ਘੱਟ ਸੀਗਾ। ਤੇ ਇਸ ਵਾਰ ਆਪਾਂ ਥੋੜ੍ਹਾ ਜਿਹਾ ਇਹ ਧਿਆਨ ਰੱਖ ਕੇ ਕਰਿਆ ਹੈਗਾ। ਇਸ ਵਾਰ ਨਾ ਮੈਨੂੰ ਲੱਗਦਾ ਵੀ ਸਟਾਰਚ ਤੇ ਡਰਾਈ ਮੈਟਰ ਦੋਨੋਂ ਪਰਫੈਕਟ ਹੋਣਗੇ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆਗੇ। ਤੇ ਵੀਰੋ, ਤੁਸੀਂ ਦੇਖ ਸਕਦੇ ਹੋਗੇ ਪਿੱਛੋਂ ਆਪਾਂ ਟੋਏ ਨੂੰ ਭਰਦੇ ਆਉਣੇ ਆਗੇ ਤੇ ਅੱਗੋਂ ਹੈਗਾ ਖਾਲੀ। ਤੇ ਹੁਣ ਇੱਕ ਟਰੈਲੀ ਹੈਗੀ ਆ ਜਿਹੜੀ ਆਪਾਂ ਜਿਹੜਾ ਖਾਲੀ ਜਗ੍ਹਾ ਹੈਗੀ ਆ, ਅੱਧੀ ਕੁ ਟਰੈਲੀ ਉਰੇ ਰੱਖਾਂਗੇ, ਅੱਧੀ ਆਪਾਂ ਪਿੱਛੇ ਲੈ ਜਾਵਾਂਗੇ। ਹੁਣ ਥੋੜ੍ਹਾ ਥੋੜ੍ਹਾ ਇਹਦਾ ਜਿਹੜਾ ਹੈਗਾ ਗਾ ਅੱਗੋਂ ਵੀ ਆਪਾਂ ਇਹਨੂੰ ਭਰਦੇ ਜਾਵਾਂਗੇ, ਕਿਉਂਕਿ ਜਿਹੜੀ ਇਹਦੀ ਦਬਾਈ ਹੈਗੀ, ਪ੍ਰੈਸਿੰਗ ਆ ਨਾ, ਉਹ ਥੋੜ੍ਹੀ ਜਿਹੀ ਹੁਣ ਵਧੀਆ ਨਹੀਂ ਹੋ ਰਹੀ ਹੈਗੀ। ਟਰੈਕਟਰ ਇੱਕਦਮ ਨੀਚੇ ਆ ਜਾਂਦਾ ਗਾ, ਫਿਰ ਉੱਪਰ ਜਦੋਂ ਚੜ੍ਹਦਾ ਗਾ ਤਾਂ ਥੋੜ੍ਹੇ ਸਲਿੱਪ ਮਾਰਦਾ ਗਾ, ਫਿਰ ਦੱਬਿਆ ਹੋਇਆ ਨਾ ਪੱਟ ਦਿੰਦਾ ਗਾ। ਤਾਂ ਕਰਕੇ ਹੁਣ ਆਪਾਂ ਇਹ ਟੋਏ ਦੇ ਵਿੱਚ ਪਾਵਾਂਗੇ ਅੱਧੀ ਕੁ ਟਰੈਲੀ ਤੇ ਬਾਕੀ ਫਿਰ ਆਪਾਂ ਅੱਧੀ ਕੁ ਪਿੱਛੇ ਲੈ ਕੇ ਜਾਵਾਂਗੇ। ਤੇ ਅੱਜ ਤਕਰੀਬਨ ਇਹ ਕੰਪਲੀਟ ਹੋ ਜਾਊਗਾ। ਮਤਲਬ ਪੂਰਾ ਵਧੀਆ ਭਰਾਂਗੇ ਇਹਨੂੰ, ਉੱਪਰ ਤੱਕ ਕੱਢ ਦਾਂਗੇ ਆਪਾਂ। 7 ਕਿੱਲਿਆਂ ਦਾ ਜਿਹੜਾ ਸਾਈਲੇਜ ਇਹਦੇ ਵਿੱਚ ਪਾ ਦਾਂਗੇ ਆਰਾਮ ਦੇ ਨਾਲ ਆਪਾਂ। ਤੇ ਬਾਕੀ ਵੀਰੋ, ਦਾਣਾ ਵੀ ਬਹੁਤ ਚੰਗਾ ਹੈਗਾ ਇਹਦੇ ਵਿੱਚ ਤੇ ਟੋਕਾ ਵੀ ਵਧੀਆ ਕੀਤਾ ਹੋਇਆ ਹੈਗਾ। ਬਾਕੀ ਤੁਹਾਨੂੰ ਆਪਾਂ ਦਿਖਾਉਣੇ ਆਗੇ। ਤੇ ਡਰਾਈ ਮੈਟਰ ਵੀ ਵਧੀਆ ਹੈਗਾ ਇਹਦੇ ਵਿੱਚ, ਦਾਣਾ ਵੀ ਬਹੁਤ ਚੰਗਾ ਭਰਾਵੋ। ਮੱਕੀ ਬਹੁਤ ਮਤਲਬ ਇਹ ਲਾ ਲਓ ਤੁਸੀਂ ਵੀ ਪੂਰੀ ਫਸੀ ਪਈ ਆ ਮੱਕੀ ਐਨ ਖੇਤ ਦੇ ਵਿੱਚ। ਤੇ ਵੀਰੋ, ਆ ਗਈ ਆ ਟਰੈਲੀ ਅਚਾਰ ਵਾਲੀ। ਥੋੜ੍ਹੀ ਜਿਹੀ ਅੱਗੇ ਕਰਾ ਲੈਣੀ, ਚਲੋ ਕੋਈ ਨਾ, ਡਾਲਾ ਖੋਲੋ ਫਿਰ।
ਜ਼ਿਆਦਾ ਤਾਂ ਨਹੀਂ ਗੱਲ ਹੋ ਗਈ?
ਨਾ, ਕੋਈ ਗੱਲ ਨਹੀਂ, ਟੋਚਨ ਪਾ ਲਾਂਗੇ ਆਪਾਂ ਹੁਣ। ਬਾ ਉਰੇ ਚੱਕ ਦੋ ਇੱਕ ਵਾਰੀ।
ਟਰੈਲੀ ਵੱਡੀ ਆ ਨਾ ਜੀ? ਟਰੈਲੀਆਂ ਵੱਡੀਆਂ ਨੇ। ਹਾਂ, ਟਰੈਲੀ ਵੀ ਵੱਡੀ ਹੈਗੀ ਤੇ ਬੈੱਡ ਵੀ ਵੱਡਾ ਹੈਗਾ ਇਹਦਾ। ਹੈਗੀ 13 ਫੁੱਟੀ ਟਰੈਲੀ ਜੀ ਇਹ?
ਇਹ 14 7 ਆ ਵੀਰੇ।
ਅੱਛਾ ਜੀ।
ਤੇ 4 ਫੁੱਟ ਹਾਈਟ ਆ ਇਹਦੀ ਬੈੱਡ ਦੀ।
ਹਾਂ ਹਾਂ।
ਅੰਦਰੋਂ 6 ਫੁੱਟ।
ਠੀਕ ਹੈ ਜੀ।
ਅੰਦਰੋਂ ਹੋ ਗਈ ਇਹ।
ਬੈੱਡ ਦਾ ਇਹਦਾ ਆਮ ਬੈੱਡਾਂ ਨਾਲੋਂ ਕਾਫੀ ਉੱਚਾ ਹੈਗਾ ਇਹਦਾ।
ਹਾਂ ਜੀ, ਬੈੱਡ ਆਪਣਾ ਤਾਂ ਤੀਏ ਡੰਡੇ ਤੱਕ ਹੁੰਦਾ ਵੀਰੇ ਆਮ।
ਠੀਕ ਹੈ ਜੀ।
ਇਹਦੇ ਦੋ ਡੰਡੇ ਐਕਸਟਰਾ ਲੱਗੇ।
ਦੋ ਐਕਸਟਰਾ ਲੱਗੇ ਨੇ। ਚਲੋ ਫਿਰ ਉਹ ਆ ਨਾ, ਮੱਕੀ ਵੀ ਚੰਗੀ ਆ ਜਾਂਦੀ ਹੈ ਗੇੜੇ 'ਚ।
ਬਾਈ ਦੂਰ ਦੀ ਬਾਟ ਤੇ ਮੱਕੀ ਵੀ ਚੰਗੀ ਆਉਂਦੀ ਹੈ ਤੇ ਸਾਡੇ ਆਲੂਆਂ ਦਾ ਵੀ ਵਧੀਆ ਚੱਲੀ ਜਾਂਦਾ ਗਾ।
ਠੀਕ ਹੈ ਜੀ।
ਸਾਡੇ ਹੁਣ ਗਰੇ ਲਾਉਣੇ ਆਗੇ, ਉਦੋਂ ਸਾਨੂੰ ਲੇਬਰ ਨਾਲ ਸੁਖਾਲਾ ਰਹਿੰਦਾ ਗਾ। ਨਹੀਂ ਮਿੰਟ ਕੁ ਬਾਅਦ ਟਰਾਲੀ ਮੰਡੀ ਲੈ ਕੇ ਆਉਣੀ ਪੈਂਦੀ ਆ।
ਖੜਾ ਨਾ ਅਰਜਨ ਟਰੈਕਟਰ ਆ, ਸਲਿੱਪ ਮਾਰ ਰਿਹਾ ਹੈਗਾ। ਥੋੜੀ ਜਿਹੀ ਤੂੜੀ ਪਾ ਕੇ ਨਾ ਅੱਗੇ ਕਾਗਜ਼ ਪਾ ਦਿਓ, ਕਿਉਂਕਿ ਆਪਾਂ ਟਰੈਲੀ ਨੂੰ ਥੋੜੀਆਂ ਬਾਹਰ ਲਾਹੁਣ ਲੱਗਾਂਗੇ, ਉੱਥੋਂ ਆਪਾਂ ਖਿੱਚ ਕੇ ਲਿਆਇਆ ਕਰਾਂਗੇ।
ਤੂੜੀ ਪਾ ਦਾਂਗੇ।
ਹਾਂ, ਕਿਉਂਕਿ ਹੁਣ ਜਿੱਥੇ ਟਰੈਲੀ ਖੜੀ ਆ ਨਾ, ਇੱਥੇ ਵੀ ਵਿਛਾ ਦਾਂਗੇ ਆਪਾਂ। ਫਿਰ ਜੇ ਟਰੈਲੀ ਅੰਦਰ ਲਿਆਵਾਂਗੇ, ਟਰੈਲੀ ਦਬ ਜਾਇਆ ਕਰੂਗੀ ਫਿਰ ਉਹ। ਹਾਂ, ਹੁਣ ਆਪਾਂ
ਇੱਕ ਤੋਂ ਇਹਦੇ ਬਰਾਬਰ ਹੋ ਗਿਆ।
ਹਾਂ ਜੀ।
ਇਹਦੇ ਉੱਪਰ ਵੀ ਪਾ ਸਕਦਾ।
ਨਾ, ਇਹਦੇ ਉੱਤੋਂ ਦੀ ਨਹੀਂ, ਵਜਨ ਜ਼ਿਆਦਾ ਆ ਨਾ, ਇਹ ਤਾਂ ਦਬ ਜੂਗਾ। ਹਾਂ ਜੀ, ਆ ਗਿਆ ਗੁਰਪ੍ਰੀਤ, ਇੱਕ ਮਿੰਟ। ਹਾਂ, ਹੇਠਾਂ ਰੱਖ ਕੇ ਕਰਨਗੇ। ਕੀ ਹਾਲ ਆ ਗੁਰਪ੍ਰੀਤ?
ਇਹ ਵਜਨ ਨਾਲ ਹੋ ਗਈ ਜੀ ਦੁਬਾਰਾ।
ਨਾ, ਮਸ਼ੀਨ ਦਾ ਟੋਕਾ ਵਧੀਆ ਕੀਤਾ ਹੋਇਆ ਨਾ।
ਟੋਕਾ ਵੀਰੇ ਇੱਕ ਨੰਬਰ ਹੈਗਾ।
ਨਵੀਂ
ਟੌਪ ਦਾ ਟੋਕਾ ਹੈਗਾ।
ਉਹੀ ਕਹਿ ਰਿਹਾ ਮੈਂ, ਟੋਕਾ ਐਂ ਜਿਵੇਂ ਦੂਜੀ ਮਸ਼ੀਨ ਦਾ ਹੁੰਦਾ, ਇੰਨਾ ਬਰੀਕ ਹੈ।
ਟੋਕਾ ਵਧੀਆ ਹੈਗਾ।
ਬਸ ਇਹਨੇ 5 ਫੁੱਟਾਂ ਦੀ ਪਹਿਲਾਂ ਕਪੈਨ ਨਾਲ ਵੱਢੀ ਹੈਗੀ, ਜਮੀ ਬੇਕਾਰ ਟੋਕਾ ਸੀ।
ਨਵੀਂ ਮਸ਼ੀਨ ਲਿਆਂਦੀ ਆ ਇਹ।
ਕਿੱਥੋਂ ਆ ਰਿਹਾ ਇਹ, ਕਿਸਾਨ ਤੋਂ?
ਨਾ, ਇਹ ਆਪਣਾ ਇੱਧਰੋਂ ਭਵਾਨੀਗੜ੍ਹ ਸਾਈਡ ਤੋਂ।
ਆਹ ਮੱਕੀ ਦਾ ਭੈਣ ਚੋਦ ਦਾਣਾ ਪੱਕਾ।
ਇਹਦਾ ਬਹੁਤ ਦਾਣਾ ਹੈਗਾ, ਇਸ ਦਾ ਬਹੁਤ ਜ਼ਿਆਦਾ।
ਇਹ ਹੁਣ ਵਾਲੀ ਆਊ, ਇਹਦਾ ਖੜਾ ਦਾਣਾ।
ਲੋ ਵੀਰੋ, ਹੁਣ ਆਪਾਂ ਦੱਬਾਂਗੇ, ਮਤਲਬ ਪ੍ਰੈਸਿੰਗ ਕਰਾਂਗੇ ਟਰੈਲੀ। ਕਰਤੀ ਸੈੱਟ ਆਪਾਂ ਨੇ, ਪਿੱਛੇ ਚਾੜਤੀ ਕੁਛ ਤਾਂ, ਕੁਛ ਆਪਾਂ ਨੇ ਅੱਗੇ ਟੋਏ ਦੇ ਵਿੱਚ ਖਿਲਾਰਤੀ। ਤੇ ਬਾਕੀ ਬੰਦੇ ਲੱਗ ਰਹੇ ਨੇਗੇ ਸੈੱਟ ਕਰਨ ਵਾਸਤੇ। ਥੋੜਾ ਜਿਹਾ ਅੱਜ ਮੌਸਮ ਵੀ ਸਹੀ ਹੈਗਾ, ਤੇ ਕੱਲ ਤਾਂ ਬਹੁਤ ਜ਼ਿਆਦਾ ਧੁੱਪ ਸੇਕ ਪੈ ਰਿਹਾ ਸੀਗਾ, ਤੇ ਅੱਜ ਹਵਾ ਚੱਲ ਰਹੀ ਹੈਗੀ, ਤੇ ਹਵਾ ਥੋੜੀ ਜਿਹੀ ਅੱਜ ਠੰਡੀ ਚੱਲ ਰਹੀ ਹੈਗੀ, ਤੇ ਮੌਸਮ ਚੰਗਾ ਹੈਗਾ ਅੱਜ। ਤੇ ਭਰਾਵੋ, ਪ੍ਰੈਸਿੰਗ ਸੀ ਜਿਹੜੀ ਆਪਣੇ ਕਰਤੀ ਵਧੀਆ ਚੰਗੀ ਤਰ੍ਹਾਂ। ਤੇ ਬਾਕੀ ਵੀਰ ਪੁੱਛਦੇ ਨੇ ਵੀ ਜਿਹੜਾ ਆਹ ਟੋਆ ਹੈਗਾ ਵੀ ਇਹ ਤੁਹਾਡਾ ਮਤਲਬ ਇਹਦਾ ਸਾਈਜ਼ ਕੀ ਹੈਗਾ। ਤੇ ਵੀਰੋ, ਇਹ 22-23 ਫੁੱਟ ਚੌੜਾ ਹੈਗਾ ਤੇ 60-70 ਫੁੱਟ ਹੈਗਾ ਗਾ ਇਹਦੀ ਲੰਬਾਈ ਹੈਗੀ। ਤੇ ਵੀਰੋ, ਆ ਗਈ ਇੱਕ ਟਰੈਲੀ ਹੋਰ ਤੇ ਟਰੈਕਟਰ ਦਿਖਾਈਏ ਆਪਾਂ ਤੁਹਾਨੂੰ ਥੋੜਾ ਜਿਹਾ। ਇਹ 4x4 ਆਗਾ, ਜੌਂਡੀਅਰ ਟਰੈਕਟਰ ਆਗਾ 5405।
ਥੋੜੀ ਜਿਹੀ ਹੋਰ ਕਰ ਲੂਗਾ। ਹਾਂ।